ਹੈਲੋ ਗਾਈਜ਼, ਆਸ ਆ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਮੈਂ ਤੁਹਾਨੂੰ ਗੁਰੂ ਹਰਗੋਬਿੰਦ ਰਾਏ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ, ਜੋ ਕਿ ਘੁਡਾਣੀ ਪਿੰਡ ਦੇ ਵਿੱਚ ਸੁਸ਼ੋਭਿਤ ਆ, ਉਹਦੇ ਦਰਸ਼ਨ ਕਰਾ ਰਿਹਾ ਹਨਾ। ਤੇ ਇਹ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਦਾ 52 ਕਲੀਆਂ ਵਾਲਾ ਚੋਲਾ ਸਾਹਿਬ ਵੀ ਸੁਸ਼ੋਭਿਤ ਆ ਹਨਾ। ਤੇ ਆਹ ਦੇਖੋ, ਆਪਾਂ ਦਰਬਾਰ ਸਾਹਿਬ 'ਚ ਗਏ ਹਾਂ। ਆਹ ਗ੍ਰੰਥੀ ਸਿੰਘ ਬੈਠੇ ਆ, ਮਹਾਰਾਜ ਪ੍ਰਕਾਸ਼ ਨੇ। ਕਿੰਨੀ ਸੋਹਣੀ ਪਾਲਕੀ ਸਜਾਈ ਹੋਈ ਆ ਹਨਾ। ਗੁਰਦੁਆਰਾ ਸਾਹਿਬ ਦੀ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਹੋਇਆ ਇਹਨਾਂ ਨੇ। ਬੰਦੀ ਛੋੜ ਦਿਵਸ 'ਤੇ ਜਾਣੀ ਲੋਕ ਬਹੁਤ ਸ਼ਰਧਾਲੂ ਆ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਨੇ। ਆਹ ਦੇਖੋ, 52 ਕਲੀਆਂ ਵਾਲਾ ਚੋਲਾ ਸਾਹਿਬ, ਜਿਹੜਾ ਕਿ ਸ਼ੀਸ਼ਿਆਂ ਦੇ ਵਿੱਚ ਹਾਲੇ ਵੀ ਲਾ ਕੇ ਰੱਖਿਆ ਹੋਇਆ ਨਾ। ਗੁਰੂ ਸਾਹਿਬ ਨੇ 52 ਰਾਜਿਆਂ ਨੂੰ ਹਨਾ ਗਵਾਲੀਅਰ ਦੇ ਕਿਲ੍ਹੇ 'ਚੋਂ ਛੁਡਾ ਕੇ ਲਿਆਂਦਾ ਸੀ। ਉਹ ਦਿਨ ਦੇ ਜਾਣੀ ਯਾਦ ਕਰਦੇ ਹੋਏ ਸਿੰਘ ਆਪਣੇ ਸਿੱਖ ਧਰਮ ਦੇ ਵਿੱਚ ਬੰਦੀ ਛੋੜ ਦਿਵਸ ਮਨਾਇਆ ਜਾਂਦਾ। ਆਹ ਪੰਜ ਗ੍ਰੰਥੀ ਸਾਹਿਬ ਆ ਨਾ ਗੁਰੂ ਸਾਹਿਬ ਦੀ, ਪੰਜ ਗ੍ਰੰਥੀ ਸਾਹਿਬ। ਤੇ ਗੁਰੂ ਸਾਹਿਬ ਨੇ ਇੱਥੇ ਜਾਣੀ ਘੁਡਾਣੀ ਪਿੰਡ ਦੇ ਵਿੱਚ ਘੱਟੋ ਘੱਟ ਕਹਿੰਦੇ ਨੇ ਵੀ 40 ਕੁ ਦਿਨ, ਲਗਭਗ ਇੰਨੇ ਕੁ ਦਿਨ ਨਾ ਉਹ ਇੱਥੇ ਠਹਿਰੇ ਸੀ ਨਾ। ਤੇ ਇਹ ਜਗ੍ਹਾ 'ਤੇ ਜਾਣੀ ਠਹਿਰ ਕੇ ਲੋਕਾਂ ਦੀ ਬਹੁਤ ਜ਼ਿਆਦਾ ਬੰਦ ਖਲਾਸੀ ਵੀ ਕੀਤੀ, ਲੋਕਾਂ ਨਾਲ ਵਿਚਾਰ ਵੀ ਸਾਂਝੇ ਕਰੇ ਨਾ, ਗੁਰੂ ਸਾਹਿਬ ਨਾਲ ਵੀ ਜੋੜਿਆ ਹੈ ਨਾ ਗੁਰੂ ਹਰਗੋਬਿੰਦ ਰਾਏ ਜੀ ਨੇ ਹੈ ਨਾ। ਆਹ ਦੇਖੋ, ਅੱਜ ਤੁਸੀਂ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਗੁਰੂ ਹਰਗੋਬਿੰਦ ਰਾਏ ਜੀ ਆਪ ਆਪ ਆ ਕੇ ਠਹਿਰੇ ਸੀ ਹੈ ਨਾ। ਤੇ ਇਸੇ ਜਗ੍ਹਾ 'ਤੇ ਆਪਾਂ ਜਿਹੜੇ 52 ਕਲੀਆਂ ਵਾਲਾ ਚੋਲਾ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹਾਂ, ਕਿਉਂਕਿ ਇਤਿਹਾਸ ਦੇ ਵਿੱਚ ਜਿਹੜੇ ਕੰਮ ਗੁਰੂਆਂ ਨੇ ਕਰਤੇ ਹਨ, ਉਹ ਘੱਟੇ ਜਾਣੀ ਆਮ ਘੱਟੇ ਮਿਲਦੇ ਆ ਇਤਿਹਾਸ ਦੇ ਵਿੱਚ। ਆਹ ਦੇਖੋ ਹੁਣ ਬਾਹਰ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਨਾ, ਇਹ ਪਿੰਡ ਦੇ ਵਿੱਚ ਆ, ਜਾਣੀ ਜਦੋਂ ਆਪਾਂ ਗਲੀ ਦੇ ਵਿੱਚ ਵੜਦੇ ਆ ਨਾ, ਤਾਂ ਉਦੋਂ ਜਾ ਕੇ ਪਿੰਡ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਆ ਨਾ। ਤੇ ਘੁਡਾਣੀ ਪਿੰਡ ਆ ਜਿਹੜਾ ਇਹ, ਰਾੜਾ ਸਾਹਿਬ ਤੋਂ ਆਪਾਂ ਚੱਲੀਏ, ਜਿਵੇਂ ਮੰਡੀ ਅਹਿਮਦਗੜ੍ਹ ਤੋਂ ਰਾੜਾ ਸਾਹਿਬ ਆ ਗਏ, ਰਾੜਾ ਸਾਹਿਬ ਤੋਂ ਆਪਾਂ ਪੈਲ ਰੋਡ 'ਤੇ 4 ਕੁ ਕਿਲੋਮੀਟਰ ਦੇ ਵਿੱਚ ਨਾ ਇਹ ਸੁਸ਼ੋਭਿਤ ਆ ਗੁਰਦੁਆਰਾ ਸਾਹਿਬ। ਬਹੁਤ ਦੂਰੋਂ ਨੇੜਿਓਂ ਸ਼ਰਧਾਲੂ ਇੱਥੇ ਆ ਕੇ ਗੁਰੂ ਸਾਹਿਬ ਨੂੰ ਸਜਦਾ ਕਰਦੇ ਨੇ ਤੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ ਹੈ ਨਾ। ਆਹ ਦੇਖੋ, ਆਹ ਘਰ ਨੇ ਲੋਕਾਂ ਦੇ ਆਲੇ ਦੁਆਲੇ। ਆਹ ਦੇਖੋ ਜੀ, ਦੇਗ ਕਰਾਉਂਦੇ ਨੇ ਲੋਕ ਇੱਥੇ।
ਹੈ ਨਾ। ਆ ਕੇ ਸ਼ਰਧਾਲੂ ਇੱਥੇ ਦੇਗ ਕਰਾਉਂਦੇ ਨੇ, ਹੈ ਨਾ। ਹੁਣ ਤਾਂ ਲੋਕਾਂ ਨੂੰ ਜਿਉਂ-ਜਿਉਂ ਪਤਾ ਲੱਗੀ ਜਾ ਰਿਹਾ ਡਿਜੀਟਲ, ਹੈ ਨਾ, ਲੋਕ ਬਹੁਤ ਜ਼ਿਆਦਾ ਸ਼ਰਧਾ ਭਾਵਨਾ ਨਾਲ ਇੱਥੇ ਮੱਥਾ ਟੇਕਣ ਆਉਂਦੇ ਨੇ। ਆਹ ਦੇਖੋ ਦੋ ਨਿਸ਼ਾਨ ਸਾਹਿਬ, ਕਿਉਂਕਿ ਗੁਰੂ ਹਰਗੋਬਿੰਦ ਰਾਏ ਜਿਹੜੀ ਜਗ੍ਹਾ ਵੀ ਗਏ ਨੇ, ਜਿੱਥੇ ਵੀ ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ, ਉੱਥੇ ਦੋ ਨਿਸ਼ਾਨ ਸਾਹਿਬ ਹਮੇਸ਼ਾ ਝੂਲਦੇ ਨੇ, ਹੈ ਨਾ। ਜਿੱਤ ਦਾ ਪ੍ਰਤੀਕ ਦੋ ਨਿਸ਼ਾਨ ਸਾਹਿਬ। ਇੱਕ ਸਾਈਡ ਤੋਂ ਪੌੜੀਆਂ ਨਾਲ ਆਪਾਂ ਚੜ੍ਹਦੇ ਹਾਂ ਅਤੇ ਸੰਗਤ ਮੱਥਾ ਟੇਕ ਕੇ ਦੂਜੀ ਸਾਈਡ ਤੋਂ ਪੌੜੀਆਂ ਨਾਲ, ਹੈ ਨਾ, ਥੱਲੇ ਉਤਰਦੇ ਨੇ, ਹੈ ਨਾ। ਅਤੇ ਇਹ ਪਹਿਲੀ ਮੰਜ਼ਿਲ 'ਤੇ ਆ ਜਾਣੀ ਜਿਹੜਾ ਗੁਰਦੁਆਰਾ ਸਾਹਿਬ ਦਾ ਦਰਬਾਰ ਸਾਹਿਬ ਆ ਨਾ, ਇਹ ਪਹਿਲੀ ਮੰਜ਼ਿਲ 'ਤੇ ਸੁਸ਼ੋਭਿਤ ਆ, ਹੈ ਨਾ। ਆਹ ਸਾਈਡ 'ਤੇ ਜਾਣੀ ਬਾਹਰ ਹੁਣ ਆਪਣੇ ਨਾ ਦੇਗ ਵਰਤਾਈ ਜਾ ਰਹੀ ਆ। ਜਿਹੜੇ ਲੋਕ ਸ਼ਰਧਾ ਭਾਵਨਾ ਨਾਲ ਇੱਥੇ ਲੱਡੂ, ਬਰਫੀ ਵਗੈਰਾ ਚੜ੍ਹਾ ਕੇ ਜਾਂਦੇ, ਉਹ ਵੀ ਇਹ ਸ਼ਰਧਾਲੂਆਂ ਨੂੰ ਉਵੇਂ ਵੰਡੀ ਜਾ ਰਹੇ ਨੇ, ਹੈ ਨਾ। ਅਤੇ ਆਹ ਦੇਖੋ ਜੀ, ਆਹ ਬਾਹਰ ਦੇਖੋਗੇ ਉੱਥੋਂ ਖੜ੍ਹ ਕੇ, ਜਾਣੀ ਛੱਤ ਤੋਂ ਖੜ੍ਹ ਕੇ, ਆਹ ਦੇਖੋ ਕਿੰਨੀ ਸੋਹਣੀ ਹਰਿਆਲੀ ਆ ਨਾ। ਬਹੁਤ ਸੋਹਣਾ ਇੱਥੇ, ਜਾਣੀ ਐਂ ਵੀ ਹਰਿਆਵਲ ਵੀ ਬਹੁਤ ਜ਼ਿਆਦਾ, ਬਹੁਤ ਦਰਖਤ ਦਰੁਖਤ ਬਹੁਤ ਹੈ ਏਰੀਏ ਦੇ ਵਿੱਚ, ਕਿਉਂਕਿ ਇੱਕ ਤਾਂ ਨਹਿਰ ਦਾ ਏਰੀਆ ਆ ਜਾਂਦਾ ਨਾ, ਅਤੇ ਜਿਹੜੀ ਇਹ ਸੜਕ ਆ ਇਹਦੇ 'ਤੇ ਵੀ ਬਹੁਤ ਦਰਖਤ ਨੇ। ਜਦੋਂ ਆਪਾਂ ਰਾੜਾ ਸਾਹਿਬ ਤੋਂ ਜਾਂਦੇ ਹਾਂ ਨਾ ਪੈਲ ਨੂੰ, ਤਾਂ ਮੰਨੋ ਤੁਸੀਂ ਦੇਖੋਗੇ ਵੀ ਐਂ ਆ ਵੀ ਜਿਵੇਂ ਬਾਹਰਲੇ ਦੇਸ਼ 'ਚ ਘੁੰਮਦੇ ਹੋਵੋਗੇ, ਹੈ ਨਾ, ਘੁੰਮਦੇ ਹੋਈਏ ਆਪਾਂ। ਆਹ ਦੇਖੋ ਦਰਬਾਰ ਸਾਹਿਬ ਦਾ, ਹੈ ਨਾ, ਥੜਾ ਸਾਹਿਬ, ਹੈ ਨਾ, ਉੱਪਰ ਗੁੰਮਟ ਸਾਹਿਬ ਆ ਗਏ। ਹੁਣ ਆਪਾਂ ਨਾ ਆਹ ਲੰਗਰ ਹਾਲ ਦੇ ਵਿੱਚ ਦਾਖਲ ਹੁੰਦੇ ਹਾਂ ਨਾ। ਆਹ ਲੰਗਰ ਹਾਲ ਆ, ਹੈ ਨਾ। ਇਹ ਜਦੋਂ ਲੰਗਰ ਹਾਲ ਦੇ ਵਿੱਚ ਵੜਦੇ ਹਾਂ ਆਪਾਂ ਨਾ, ਪਹਿਲਾਂ ਇਤਿਹਾਸ ਲਿਖਿਆ ਹੋਇਆ ਗੁਰੂ ਸਾਹਿਬ ਦਾ, ਅਤੇ ਫਿਰ ਉਸ ਤੋਂ ਬਾਅਦ ਇੱਕ ਸਾਈਡ 'ਤੇ ਲੋਕ ਸ਼ਰਧਾ ਭਾਵਨਾ ਨਾਲ ਲੰਗਰ ਛਕਦੇ ਨੇ ਅਤੇ ਦੂਜੀ ਸਾਈਡ 'ਤੇ ਇੱਕ ਨਿੰਮ ਦਾ ਕੀਲਾ ਗੱਡ ਕੇ ਨਾ ਗੁਰੂ ਸਾਹਿਬ ਨੇ ਆਪਣਾ ਘੋੜਾ ਉੱਥੇ ਬੰਨ੍ਹਿਆ ਸੀ, ਹੈ ਨਾ। ਜਿਹੜਾ ਨਿੰਮ ਦਾ ਉਹ ਕੀਲਾ ਗੱਡਿਆ ਸੀ, ਉੱਥੇ ਨਾ ਨਿੰਮ ਦਾ ਦਰਖਤ ਬਹੁਤ ਹੋਇਆ ਹੋਇਆ। ਹੁਣ ਨਿੰਮ ਦਾ ਦਰਖਤ ਵੱਡਾ ਵੱਡੇ ਰੂਪ 'ਚ ਜਾਣੀ ਉੱਥੇ ਸੁਸ਼ੋਭਿਤ ਆ, ਹੈ ਨਾ। ਅਤੇ ਉਸ ਤੋਂ ਅੱਗੇ ਜਾਣੀ ਗੁਰੂ ਸਾਹਿਬ ਦੀ ਸਵਾਰੀ, ਅਤੇ ਉਹ ਵੀ ਉੱਥੇ ਇੱਕ ਸਾਈਡ ਕਮਰਾ ਬਣਾ ਕੇ ਸ਼ਰਧਾ ਭਾਵਨਾ ਨਾਲ ਇੱਕ ਸਾਈਡ 'ਤੇ ਸੁਸ਼ੋਭਿਤ ਆ, ਹੈ ਨਾ, ਅਤੇ ਪ੍ਰਕਾਸ਼ ਹੁੰਦੀ ਆ। ਉੱਥੇ ਵੀ ਲੋਕ ਸ਼ਰਧਾ ਭਾਵਨਾ ਨਾਲ ਆਪਣੇ ਗੁਰੂ ਨੂੰ ਮੱਥਾ ਟੇਕਦੇ ਨੇ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਆਹ ਦੇਖੋ ਜੀ, ਹੁਣ ਆਹ ਲੰਗਰ ਦੇ ਹਾਲ ਦੇ ਵਿੱਚ ਆਹ ਦੇਖੋ ਜੀ ਪਾਲਕੀ ਸਾਹਿਬ, ਗੁਰੂ ਸਾਹਿਬ ਸੁਸ਼ੋਭਿਤ ਨੇ ਅਤੇ ਸੰਗਤਾਂ ਸ਼ਰਧਾ ਨਾਲ ਇੱਥੇ ਮੱਥਾ ਟੇਕ ਰਹੀਆਂ ਨੇ ਆਪਣਾ, ਹੈ ਨਾ। ਅਤੇ ਆਹ ਦੇਖੋ ਜੀ, ਹੁਣ ਲੰਗਰ ਹਾਲ ਦੇ ਵਿੱਚ ਆ ਬਾਬਾ ਜੀ ਬਜ਼ੁਰਗ ਬੈਠੇ ਨੇ, ਹੈ ਨਾ। ਆਹ ਦੇਖੋ ਜੀ, ਸੇਵਾਦਾਰ ਵਧੀਆ ਤਰੀਕੇ ਨਾਲ ਸੇਵਾ ਕਰ ਰਹੇ ਨੇ, ਹੈ ਨਾ।
ਤੇ ਸੰਗਤ ਪ੍ਰਸਾਦੇ ਸਰਧਾ ਭਾਵਨਾ ਨਾਲ ਪ੍ਰਸਾਦੇ ਛਕ ਰਹੀ ਹੈ। ਬੰਦੀ ਛੋੜ ਦਿਵਸ ਤੇ ਯਾਨੀ ਬਹੁਤ ਲੋਕ ਹੁਣ ਸਰਧਾ ਭਾਵਨਾ ਅਰਪਿਤ ਕਰਦੇ ਨੇ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਨੇ। ਆਹ ਦੇਖੋ, ਮਾਈਆਂ ਪ੍ਰਸਾਦੇ ਪਕਾ ਰਹੀਆਂ ਨੇ, ਪਿੰਡ ਦੀਆਂ ਮਾਤਾਵਾਂ ਨੇ ਮੈਨੂੰ ਲੱਗਦਾ ਇਹ। ਤੇ ਆਹ ਬਾਬਾ ਜੀ ਨੇ, ਦੇਖੋ ਜੀ, ਇਹ ਆਪਣੇ ਥੱਲੇ ਇਹਨਾਂ ਨੂੰ ਸੇਕ ਲਈ ਅੱਗ ਤੇ ਝੋਕਾ ਲਾ ਰਹੇ ਨੇ ਨਾ। ਆਹ ਦੇਖੋ, ਲੱਕੜਾਂ ਪਈਆਂ ਨੇ ਇਹਦੇ ਵਿੱਚ। ਤੇ ਆਹ ਦੇਖੋ ਜੀ, ਇੱਕ ਸਾਈਡ ਤੇ ਗਡਾਊਨ ਜਿਹਾ ਲੰਗਰ ਰੱਖਣ ਨੂੰ। ਤੇ ਆਹ ਦੇਖੋ ਇਤਿਹਾਸ ਗੁਰੂ ਸਾਹਿਬ ਦਾ, ਕਿਹੜੇ ਸੰਨ 'ਚ ਗੁਰੂ ਸਾਹਿਬ ਆਏ, ਇਹਨਾਂ ਕਰੋ ਕਿ।